ਪੂਰੇ ਪੰਜਾਬ ਦੀ ਤਰ੍ਹਾਂ ਅੱਜ ਪਟਿਆਲਾ ਦੇ ਵਿੱਚ ਵੀ PCMS ਡਾਕਟਰ ਐਸੋਸੀਏਸ਼ਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ 8 ਵਜੇ ਤੋਂ 11 ਵਜੇ ਤੱਕ OPD ਸੇਵਾਵਾਂ ਠੱਪ ਕਰ ਦਿੱਤੀਆਂ ਗਈਆਂ ਤੇ ਨਾਲ ਹੀ ਡਾਕਟਰਾਂ ਨੇ ਪੂਰਾ ਪ੍ਰਦਰਸ਼ਨ ਵੀ ਕੀਤਾ। ਹਸਪਤਾਲ ਦੇ ਵਿੱਚ ਆਏ ਮਰੀਜ਼ਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਕਈਆਂ ਨੂੰ ਤਾਂ ਜਿਹੜੇ ਦੂਰ ਦੁਰਾਡੋਂ ਲੋਕ ਆਏ ਸੀ ਦਵਾਈ ਲੈਣ ਵਾਸਤੇ, ਉਹਨਾਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ। ਤੁਹਾਨੂੰ ਦੱਸ ਦਈਏ ਕਿ ਡਾਕਟਰਾਂ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਸਾਡੀਆਂ ਜਿਹੜੀਆਂ ਬਣਦੀਆਂ ਸੇਵਾਵਾਂ ਨਾ ਤਾਂ ਸਾਨੂੰ ਉਹ ਮਿਲ ਰਹੀਆਂ, ਨਾ ਹੀ ਕੋਈ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਆ ਡਾਕਟਰ ਨੂੰ, ਨਾ ਹੀ ਕੋਈ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਹੈ ਤੇ ਨਾ ਹੀ ਸਾਡੀ ਤਨਖਾਹ ਦੇ ਵਿੱਚ ਵਾਧਾ ਕੀਤਾ ਹੈ। ਇਸ ਦੇ ਚੱਲਦਿਆਂ ਡਾਕਟਰਾਂ ਨੇ ਕਾਫੀ ਜ਼ਿਆਦਾ ਰੋਸ ਜਤਾਇਆ ਤੇ ਇਹ 3 ਘੰਟਿਆਂ ਲਈ OPD ਦਾ ਜਿਹੜੀ ਪੂਰੀ ਤਰ੍ਹਾਂ ਠੱਪ ਕਰ ਦਿੱਤੀਆਂ। ਇਸ ਦੇ ਦੌਰਾਨ ਲੋਕਾਂ ਦੀਆਂ ਕਾਫੀ ਲੰਬੀਆਂ ਲਾਈਨਾਂ ਹਸਪਤਾਲਾਂ ਦੇ ਵਿੱਚ ਦੇਖਣ ਨੂੰ ਮਿਲੀਆਂ ਤੇ ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਦੂਸਰੇ ਪਾਸੇ ਲੋਕਾਂ ਨੇ ਇਸ ਦਾ ਵਿਰੋਧ ਵੀ ਕੀਤਾ, ਕਿਹਾ ਕਿ ਕੋਈ ਵੀ ਬਿਨਾਂ ਸੂਚਨਾ ਦਿੱਤੇ ਹੋਏ ਡਾਕਟਰ ਨੇ ਹੜਤਾਲ ਕਰ ਦਿੱਤੀ, ਜਿਸ ਦੇ ਚੱਲਦਿਆਂ ਜਿਹੜੇ ਦੂਰੋਂ ਦਵਾਈ ਲੈਣ ਵਾਸਤੇ ਆਏ ਸੀ ਉਹਨਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।
ਕਿਹੜਾ ਪਿੰਡ ਹੈ?
ਰੱਤਾ ਖੇੜਾ।
ਵੀਰ ਜੀ, ਕੀ ਦਵਾਈ ਲੈਣ ਆਏ ਸੀ ਤੇ ਕੀ ਸਾਹਮਣਾ ਕਰਨਾ ਪਿਆ?
ਬੇਟੀ ਦੀ ਦਵਾਈ ਲੈਣ ਆਇਆ ਜੀ। ਇੱਕ ਦਿਨ ਪਹਿਲਾਂ ਆਏ ਸੀ, ਉਦੋਂ ਤਰੀਕ ਪਾ ਦਿੱਤੀ ਸੀ। ਅੱਜ 10 ਦਿਨਾਂ ਬਾਅਦ ਆਏ ਆ। ਸਵੇਰੇ 5 ਵਜੇ ਘਰੋਂ ਚੱਲੇ ਆ, 8 ਵਜੇ ਇੱਥੇ ਪਹੁੰਚੇ ਆ। ਅੱਜ ਕਹਿੰਦੇ ਡਾਕਟਰਾਂ ਦੀ ਸਟ੍ਰਾਈਕ ਹੈ। ਦੂਜੀ ਇਹ ਡਾਕਟਰ ਵੀ ਵਿਚਾਰੇ ਕੀ ਕਰਨ? ਮੈਂ ਆ ਪੇਜ ਤੇ ਪੜ੍ਹ ਰਿਹਾ ਵਾਂ, ਕਹਿੰਦੇ ਵੀ 4600 ਹੈ ਪੋਸਟ, 4600 ਦੇ ਵਿੱਚੋਂ 2800 ਖਾਲੀ ਪਈ ਹੈ। 18 19 ਪੋਸਟਾਂ, ਡਾਕਟਰ ਵਿਚਾਰੇ ਕੀ ਕਰਨਗੇ? ਹਾਂਜੀ, ਤੇ ਜੋ ਮਤਲਬ ਕਿ ਲੋਕਾਂ ਨੇ ਬਦਲਾਅ ਆਂਦਾ ਸੀ, ਉਹ ਬਦਲਾਅ ਤੋਂ ਕੋਈ ਉਮੀਦ ਨਹੀਂ ਹੋਈ ਪੂਰੀ। ਹਾਂਜੀ, ਬਈ ਕਿਸੇ ਹਾਲਤ 'ਚ ਵੀ ਸਭ ਤੋਂ ਚੀਜ਼ ਸਰਕਾਰ ਦੋ ਮੁੱਦਿਆਂ ਦੀ ਆਈ ਸੀ, ਇੱਕ ਪੜ੍ਹਾਈ ਦਾ ਤੇ ਇੱਕ ਸਹੂਲਤਾਂ ਦਾ। ਪੜ੍ਹਾਈ ਵਾਲਾ ਵੀ ਫੇਲ ਹੈ, ਸਹੂਲਤਾਂ ਵਾਲਾ ਵੀ ਫੇਲ ਹੈ। ਹਾਂਜੀ, ਕਿਉਂ ਟੀਚਰ ਹੀ ਕੋਈ ਨਹੀਂ ਗੇ ਇੱਥੇ।
ਹੁਣ ਤੁਹਾਨੂੰ ਸਾਰਾ ਦਿਨ ਉਰੇ ਔਖਾ ਹੋ ਕੇ ਬੈਠਣਾ ਪਊਗਾ ਦਵਾਈ ਲੈਣ ਤੱਕ?
ਹਾਂਜੀ, ਬਹੁਤ ਔਖਾ। ਲਾਲਾ ਸਾਹਿਬ, 5 ਵਜੇ ਟੁਰੇ ਆ, 8 ਵਜੇ ਇੱਥੇ ਆਏ ਆ। ਇੱਥੇ ਆਣ ਕੇ ਹੁਣ ਅੱਗੇ ਕਹਿੰਦੇ ਵੀ ਸਟ੍ਰਾਈਕ ਹੈ। ਕੋਈ ਕਹਿੰਦਾ 2 ਦਿਨ ਦੀ ਚੱਲੇਗੀ, ਕੋਈ ਕਹਿੰਦਾ 11 ਵਜੇ ਤੱਕ ਚੱਲੇਗੀ, ਰੱਬ ਹੀ ਜਾਣਦਾ।
ਕੀ ਨਾਮ ਹੈ ਤੇ ਕੀ ਡੈਜ਼ਿਗਨੇਸ਼ਨ ਹੈ?
ਮੈਂ ਡਾਕਟਰ ਸੁਮੀਤ ਸਿੰਘ, PCMS association ਦੇ ਪ੍ਰਧਾਨ ਦੇ ਤੌਰ ਤੇ ਅੱਜ ਸਾਰੀ ਐਸੋਸੀਏਸ਼ਨ, ਸਾਰੇ ਡਾਕਟਰ ਇੱਥੇ ਨੇ।
ਜੀ ਡਾਕਟਰ ਸਾਹਿਬ, ਹੜਤਾਲ ਕਿਉਂ ਕਰਨੀ ਪਈ?
ਮਜਬੂਰ ਹੋ ਕੇ ਜੀ। 25 ਦਿਨ ਤੋਂ ਗੱਲਬਾਤ ਜਾਰੀ ਹੈ। ਉਸ ਤੋਂ ਪਹਿਲਾਂ 2.5 ਸਾਲ ਤੋਂ ਮੰਗਾਂ ਚੱਲਦੀਆਂ ਆ ਰਹੀਆਂ। ਪੰਜ ਮੀਟਿੰਗਾਂ ਦਾ ਦੌਰ ਹੋ ਗਿਆ। ਸੈਕਟਰੀ ਸਤਰ ਤੇ ਆ ਕੇ ਕਹਿਤਾ ਕਿ ਮੰਗਾਂ ਜਾਇਜ਼ ਨੇ, ਅਸੀਂ ਦਵਾਂਗੇ। ਮੰਤਰੀ ਸਾਹਿਬ ਨੇ ਆ ਕੇ ਕਹਿਤਾ ਮੰਗਾਂ ਜਾਇਜ਼ ਨੇ, ਦਵਾਂਗੇ। ਕੀਤਾ ਕੁਛ ਨਹੀਂ। ਕਰੋ ਤਾਂ ਸਹੀ।
ਸਰ, ਮੇਨ ਮੰਗਾਂ ਕਿਹੜੀਆਂ ਨੇ ਜਿਹਨੂੰ ਲੈ ਕੇ?
ਦੇਖੋ, ਸਿਕਿਉਰਿਟੀ ਕੋਈ ਗਲਤ ਮੰਗ ਹੈ? ਹਸਪਤਾਲ 'ਚ ਸਿਕਿਉਰਿਟੀ ਦੇਣਾ ਕਿ ਇੰਨੀ ਜਿੱਥੇ ਭੀੜ ਹੁੰਦੀ ਹੈ, 1800 ਦੀ OPD ਇਸ ਜਗ੍ਹਾ ਤੇ, ਇੱਥੇ ਲਾਈਨਾਂ ਲੱਗਦੀਆਂ, ਲੋਕ ਆਪਸ 'ਚ ਲੜਦੇ ਆ, ਧੱਕਾ ਮੁੱਕੀ, ਪਹਿਲਾਂ ਮੇਰੀ ਵਾਰੀ, ਪਹਿਲਾਂ ਮੇਰੀ ਵਾਰੀ, ਤੇ ਲੋਕ ਜਿਹੜੇ ਦਾਖਲ ਹੁੰਦੇ ਆ ਉਹਨਾਂ ਦਾ ਸਮਾਨ ਚੋਰੀ ਹੋ ਜਾਂਦਾ। ਕੋਈ ਬਾਹਰੋਂ ਬੰਦਾ ਆ ਕੇ ਕਰ ਜੇ, ਉਸ 'ਚ ਕੌਣ ਜ਼ਿੰਮੇਵਾਰ ਹੈ? ਕੋਈ ਵਾਰਡ 'ਚੋਂ ਫੋਨ ਚੋਰੀ ਹੋ ਜਾਂਦਾ, ਕੋਈ ਕੁਛ ਹੋ ਜਾਂਦਾ, ਲੋਕ ਡਾਕਟਰਾਂ ਦੇ ਗਲ ਪੈਂਦੇ ਆ ਬਾਅਦ 'ਚ ਆ ਕੇ। ਇਸ ਤਰ੍ਹਾਂ ਹੀ ਰਾਤ ਇੱਕ ਘਟਨਾ ਹੋਈ CHC Dhakoli ਵਿਖੇ, ਮੋਹਾਲੀ ਜ਼ਿਲ੍ਹੇ ਵਿੱਚ। ਜੋ ਡਾਕਟਰ ਡਿਊਟੀ ਤੇ ਸੀਗੀ, ਉਹ ਆਪ 8 ਮਹੀਨੇ ਦੀ ਗਰਭਵਤੀ ਸੀਗੀ।
ਤੇ ਉਸ ਨੂੰ ਰਾਤ ਕੋਈ 4-5 ਲੋਕ ਆਉਂਦੇ ਆ, ਉਹ ਧੱਕਾ ਦੇ ਕੇ ਭੱਜ ਲੈਂਦੇ ਆ, ਸਮਾਨ ਚੋਰੀ ਕਰਨ ਆਉਂਦੇ ਆ, ਸਰਿੰਜਾਂ ਚੁੱਕ ਕੇ ਭੱਜਦੇ ਆ, ਨਸ਼ੇੜੀ ਆਉਂਦੇ ਆ, ਉਹ ਰੋਕਣ ਦੀ ਕੋਸ਼ਿਸ਼ ਕਰਦੀ ਹੈ। ਸੋ ਅਜਿਹੇ 'ਚ ਕੀ ਉਹਦਾ ਜੇ ਨੁਕਸਾਨ ਹੋ ਜੇ ਤੇ ਕੌਣ ਜ਼ਿੰਮੇਵਾਰ ਹੈ? ਆਪਾਂ ਬਾਕੀ ਥਾਵਾਂ ਤੇ ਸੁਰੱਖਿਆ ਨਹੀਂ ਦੇ ਰਹੇ। ਆਪਾਂ PCS ਅਫਸਰਾਂ ਨੂੰ ਨਿੱਜੀ ਸੁਰੱਖਿਆ ਦੇ ਰਹੇ ਹਾਂ, ਆਪਾਂ ਜੁਡੀਸ਼ੀਅਲ ਅਫਸਰਾਂ ਨੂੰ ਨਿੱਜੀ ਪਰਸਨਲ ਸਿਕਿਉਰਿਟੀ ਦੇ ਰਹੇ ਹਾਂ। ਇੱਥੇ ਕੋਈ ਨਿੱਜੀ ਸੁਰੱਖਿਆ ਨਹੀਂ ਮੰਗ ਰਿਹਾ, ਕੋਈ ਘਰ ਲੈ ਕੇ ਗਾਰਡ ਨਹੀਂ ਮੰਗ ਰਿਹਾ ਨਾਲ ਜਾਵੇ ਮੈਂ ਸਾਡੇ, ਇੱਥੇ ਹਸਪਤਾਲ ਦੀ ਸੁਰੱਖਿਆ ਮੰਗ ਰਹੇ ਹਾਂ। ਕੀ ਗਲਤ ਹੋ ਗਿਆ ਇਹ ਕੁਛ? ਜੋ ਸਰਕਾਰ ਕਹਿੰਦੀ ਹੈ ਜਾਇਜ਼ ਮੰਗ ਹੈ, ਫਿਰ ਕਰੋ ਤਾਂ ਸਹੀ। ਹੁਣ ਕਹਿ ਰਹੇ 12 ਕਰੋੜ ਰੁਪਏ ਆਏਗਾ, CCTV ਕੈਮਰੇ ਲਵਾ ਦਾਂਗੇ। CCTV ਕੈਮਰੇ ਤਾਂ ਬਾਅਦ ਚ ਕੰਮ ਆਉਣਗੇ। ਗਾਰਡ ਦੇ ਚਾਹੀਦੇ ਜੀ ਜੋ ਪਬਲਿਕ ਨੂੰ ਕੰਟਰੋਲ ਕਰਨ, ਜੋ ਭੀੜ ਨੂੰ ਕੰਟਰੋਲ ਕਰਨ, ਰੈਗੂਲੇਟ ਕਰਨ।